ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਸ਼ਹੀਦੀ ਜੋੜ ਮੇਲ ਉਸ ਦੀਆਂ ਤਿਆਰੀਆਂ ਇਹਨਾਂ ਦਿਨਾਂ ਵਿੱਚ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਲੇਕਿਨ ਅਸਲ ਵਿੱਚ ਉਸ ਇਤਿਹਾਸ ਨੂੰ ਕੀ ਆਪਾਂ ਲੋਕ ਅੱਜ ਵੀ ਦਿਲਾਂ ਦੇ ਵਿੱਚ ਉਸੇ ਤਰ੍ਹਾਂ ਹੀ ਸਮੋਈ ਬੈਠੇ ਹਾਂ? ਕੀ ਨੌਜਵਾਨ ਪੀੜ੍ਹੀ ਉਸ ਇਤਿਹਾਸ ਬਾਰੇ ਜਾਣਦੀ ਹੈ ਜਾਂ ਕਿੰਨਾ ਕੁ ਜਾਣਦੀ ਹੈ? ਇਹ ਪ੍ਰਸ਼ਨ ਕਿਤੇ ਨਾ ਕਿਤੇ ਸਾਡੇ ਜ਼ਿਹਨ ਦੇ ਵਿੱਚ ਹੈ। ਸ਼ਹੀਦੀ ਜੋੜ ਮੇਲ ਨੂੰ ਲੈ ਕੇ ਅੱਜ POSU-NAMA YouTube channel ਦੇ ਵਿੱਚ ਇਸ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ ਔਰ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਜੁੜੇ ਨੇ। ਉਹਨਾਂ ਨਾਲ ਡਿਟੇਲ 'ਚ ਇਸ ਸ਼ਹਾਦਤ ਨੂੰ ਲੈ ਕੇ ਕਰਦੇ ਹਾਂ ਗੱਲਬਾਤ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਤੁਸੀਂ ਵੀ ਵੇਖਿਆ ਹੋਣਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਵਿੱਢੀਆਂ ਜਾ ਰਹੀਆਂ ਨੇ, ਸੰਗਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਸ਼ਹਾਦਤ ਨੂੰ ਲੈ ਕੇ?
ਸਹੋਤਾ ਸਾਹਿਬ, ਜੋ ਬਹੁਤ ਦੇਰ ਤੋਂ ਗੁਰੂਆਂ ਦਾ ਇੱਕ ਫਲਸਫਾ ਜਿਹੜਾ ਚੱਲ ਰਿਹਾ ਸੀ, ਜਿਹਨੂੰ ਅਸੀਂ ਇੱਕ ਭਗਤੀ ਲਹਿਰ ਕਹਿੰਦੇ ਹਾਂ, ਔਰ ਉਸ ਭਗਤੀ ਲਹਿਰ ਦੇ ਵਿੱਚ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਤਕਰੀਬਨ ਤਿੰਨ ਸੌ ਸਾਲ ਬਾਅਦ ਆਏ ਆ, ਜਿਨ੍ਹਾਂ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਹੋਇਆ ਅਤੇ ਭਗਤੀ ਲਹਿਰ ਜਿਹੜੀ ਆ ਉਹ ਗਿਆਰਾਂ ਸੌ ਸੱਤਰ ਈਸਵੀ ਦੇ ਵਿੱਚ ਸ਼ੁਰੂ ਹੋ ਗਈ ਸੀ।
ਜੀ, ਹੂੰ ਜੀ ਜੀ।
ਸੋ ਮੇਨ ਉਹ ਭਗਤੀ ਲਹਿਰ ਚੱਲਦੀ ਚੱਲਦੀ ਜਦੋਂ ਉਸਨੇ ਅਸਲੀ ਸਰੂਪ ਫਿਰ ਪਹਿਨਿਆ, ਪਹਿਲਾਂ ਸੋਲਾਂ ਸੌ ਚਾਰ ਦੇ ਵਿੱਚ ਜਦੋਂ ਆਦਿ ਗ੍ਰੰਥ ਪੰਜਵੇਂ ਪਾਤਸ਼ਾਹ ਨੇ ਸਾਰੇ ਹੀ ਉਹਨਾਂ ਭਗਤਾਂ ਦੀ, ਉਹਨਾਂ ਬ੍ਰਹਮਲੀਨ ਲੋਕਾਂ ਦੀ ਬਾਣੀ ਜਿਹੜੀ ਆ ਉਹਨੂੰ ਇਕੱਤਰਿਤ ਕਰਕੇ ਆਦਿ ਗ੍ਰੰਥ ਬਣਾ ਦਿੱਤਾ, ਤੇ ਉਸ ਆਦਿ ਗ੍ਰੰਥ ਨੂੰ ਦੁਨੀਆ ਤੇ ਦੇਣ ਲਈ ਉਹਨਾਂ ਨੂੰ ਸ਼ਹਾਦਤ ਦੇਣੀ ਪਈ।
ਜੀ, ਹੂੰ
ਔਰ ਉਹਨਾਂ ਦੀ ਸ਼ਹਾਦਤ ਜਿਹੜੀ ਆ, ਜਿੱਥੇ ਚੰਦੂ ਜ਼ਿੰਮੇਵਾਰ ਆ, ਉੱਥੇ ਅਸੀਂ ਜਹਾਂਗੀਰ ਨੂੰ ਵੀ ਜ਼ਿੰਮੇਵਾਰ ਠਹਿਰਾਉਂਦੇ ਆ।
ਜੀ, ਬਿਲਕੁਲ।
ਸੋ ਜਹਾਂਗੀਰ ਜਿਹੜਾ ਆ ਉਹ ਔਰੰਗਜ਼ੇਬ ਦਾ ਦਾਦਾ ਲੱਗਦਾ ਤੇ ਇੱਧਰ ਜਿਹੜੇ ਆ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦੇ ਦਾਦਾ ਜੀ ਆ।
ਜੀ ਜੀ। ਵਾਹ ਜੀ ਵਾਹ, ਬਿਲਕੁਲ।
ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਆ ਉਹ ਜਹਾਂਗੀਰ ਦੇ ਕਰਕੇ ਹੋਈ।
ਜੀ।
ਤੇ ਨੌਵੇਂ ਪਾਤਸ਼ਾਹ ਜਿਨ੍ਹਾਂ ਨੂੰ ਅਸੀਂ, ਮੈਂ ਤਾਂ ਕਹੂੰਗਾ ਪੂਰੇ ਦੁਨੀਆ ਦੀ ਚਾਦਰ ਆ,
ਹੂੰ ਆ ਹਾ ਹਾ ਹਾ, ਪੂਰੀ ਦੁਨੀਆ ਦੀ ਚਾਦਰ ਹੈ,
ਕਿਉਂਕਿ ਸੱਚ ਦੇ ਉੱਤੇ ਕੁਰਬਾਨੀ ਦੇਣੀ, ਬਲੀਦਾਨ ਦੇਣਾ ਸ਼ਹਾਦਤ ਦੇ ਦੇਣੀ, ਇਹ ਇੱਕ ਦੁਨੀਆ ਦੇ ਉੱਤੇ ਮਿਸਾਲ ਕਾਇਮ ਕਰ ਦਿੱਤੀ ਕਿ ਰਾਜ ਦੇ ਅੱਗੇ ਅਸੀਂ ਝੁਕਦੇ ਨਹੀਂ।
ਜੀ ਬਿਲਕੁਲ ਆ
ਆਪ ਚੱਲ ਕੇ ਗਏ ਔਰ ਪ੍ਰਚਾਰ ਕਰਦੇ ਗਏ ਔਰ ਆਗਰੇ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ।
ਜੀ ਬਿਲਕੁਲ।
ਔਰ ਨੌਵੇਂ ਪਾਤਸ਼ਾਹ ਨੇ ਉਹਨਾਂ ਨੇ ਤਸੀਹੇ ਜਦੋਂ ਦਿੱਤੇ ਭਾਈ ਦਿਆਲਾ ਜੀ ਨੂੰ, ਮਤੀ ਦਾਸ ਜੀ ਨੂੰ, ਉਹਨਾਂ ਨੂੰ ਜਦੋਂ ਇਹ ਦਿਆਲੇ ਤਸੀਹੇ ਦਿੱਤੇ ਉਹਨਾਂ ਨੇ, ਜਿਹੜੇ ਤਿੰਨ ਸਾਡੇ ਗੁਰੂ ਨਾਲ ਸੀਗੇ, ਉਹਨਾਂ ਦਾ ਇਹ ਸੀ ਲੱਗਦਾ ਕਿ ਸਤਿਗੁਰੂ ਘਬਰਾ ਜਾਣਗੇ, ਤੇ ਉਹਨਾਂ ਨੂੰ ਇਹ ਵੀ ਲੱਗਦਾ ਸੀ ਕਿ ਇਹ ਲੋਕ ਜਿਹੜੇ ਨਾਲ ਤਿੰਨ ਆਦਮੀ ਆਏ ਆ, ਸ਼ਾਇਦ ਇਹ ਦੌੜ ਜਾਣਗੇ।
ਹੂੰ ਜੀ, ਆਹ ਜੀ ਭੱਜ ਜਾਣਗੇ, ਬਿਲਕੁਲ।
ਲੇਕਿਨ ਉਹਨਾਂ ਦੀ ਇੱਛਾ ਇਹ ਸੀ ਕਿ ਜਿਹੋ ਜਿਹਾ ਮਰਜ਼ੀ ਤਸੀਹਾ ਦੇ ਦਿਓ, ਸਾਨੂੰ ਕੋਈ ਪ੍ਰਵਾਹ ਨਹੀਂ, ਲੇਕਿਨ ਸਾਡਾ ਜਿਹੜਾ ਮੁੱਖ ਜਿਹੜਾ ਗੁਰੂ ਵੱਲ ਨੂੰ ਹੋਣਾ ਚਾਹੀਦਾ।
ਆਹ ਆਏ, ਕੀ ਬਾਤ ਹੈ।
ਆਰੇ ਦੇ ਨਾਲ ਚੀਰਿਆ ਗਿਆ, ਦੇਗ ਵਿੱਚ ਉਬਾਲਿਆ ਗਿਆ ਇੱਕ ਗੁਰੂਆਂ ਨੂੰ, ਰੂੰ ਲਾ ਕੇ ਸਾੜਿਆ ਗਿਆ ਤਿੰਨਾਂ ਨੂੰ।
ਹੂੰ ਜੀ, ਸਾੜਿਆ ਗਿਆ ਜੀ।
ਔਰ ਉਸ ਤੋਂ ਬਾਅਦ ਗੁਰੂ ਜੀ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਮੰਨ ਜਾਓ, ਤੇ ਉਹ ਮੰਨਣ ਵਾਲੀ ਗੱਲ ਹੀ ਨਹੀਂ, ਕਿਉਂਕਿ ਦੁਨੀਆ ਦੀ ਖਾਤਰ, ਮਾਨਵਤਾ ਦੀ ਖਾਤਰ ਸੱਚ ਨੂੰ ਪ੍ਰਗਟ ਕਰਨਾ ਔਰ ਸੱਚ ਦੀ ਖਾਤਰ ਬਲੀਦਾਨ ਦੇਣਾ, ਇਹ ਭਗਤੀ ਲਹਿਰ ਦਾ ਇੱਕ ਅਸੂਲ ਆ।
ਹੂੰ ਜੀ, ਹੂੰ
ਘਬਰਾਉਣਾ ਨਹੀਂ, ਕਿਉਂਕਿ ਉਹ ਸੱਚ ਦੇ ਮਾਰਗ ਤੇ ਚੱਲ ਰਹੇ ਆ ਔਰ ਕੂੜ ਨੂੰ ਖਤਮ ਕਰਨਾ ਉਹਨੇ।
ਹੂੰ ਜੀ,
ਤੇ ਨੌਵੇਂ ਪਾਤਸ਼ਾਹ ਨੇ ਸ਼ਹੀਦੀ ਦੇ ਦਿੱਤੀ, ਸ਼ਹਾਦਤ ਹੋ ਗਈ ਉਹਨਾਂ ਦੀ।
ਹੂੰ
ਔਰ ਜਦੋਂ ਉਹ ਸੀਸ ਦਸਵੇਂ ਪਾਤਸ਼ਾਹ ਜੀ ਦੇ ਕੋਲ ਆਉਂਦਾ ਆ ਤੇ ਉਹਨਾਂ ਨੇ ਕਿਹਾ ਹੁਣ ਮੁਗਲਾਂ ਦੀਆਂ ਜੜ੍ਹਾਂ ਉਖਾੜ ਦੇਵਾਂਗੇ, ਇਸ ਰਾਜ ਦੀਆਂ ਜੜ੍ਹਾਂ ਉਖਾੜ ਦੇਵਾਂਗੇ।
ਆਹ ਜੀ,
ਔਰ ਸੋਲਾਂ ਸੌ ਪਝੱਤਰ ਤੋਂ ਬਾਅਦ ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਭਗਤੀ ਲਹਿਰ ਦਾ ਅਸਲੀ ਰੂਪ ਲਿਆ ਕੇ ਉਹਨੇ ਖਾਲਸੇ ਦੇ ਰੂਪ ਚ ਦੇ ਦਿੱਤਾ, ਤੇ ਭਾਰਤ ਦੇ ਜਿਹੜੇ ਪਹਾੜੀ ਰਾਜੇ ਸੀ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਸੀ ਹੋਣੀ ਚਾਹੀਦੀ, ਜਿਨ੍ਹਾਂ ਦੀ ਖਾਤਰ ਸੋਲਾਂ ਸੌ ਪਝੱਤਰ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਪਿਤਾ ਜੀ ਨੌਵੇਂ ਪਾਤਸ਼ਾਹ ਸ਼ਹੀਦੀ ਦਿੰਦੇ ਆ, ਲੇਕਿਨ ਮੁੱਕਰ ਗਏ ਇੰਨੀ ਜਲਦੀ ਕਿ ਆਪਾਂ ਕਿੰਨਾ ਦੇਰ ਲਾ ਸਕਦੇ ਹਾਂ, ਚੌਵੀਆਂ ਸਾਲਾਂ 'ਚ ਹੀ ਮੁੱਕਰ ਗਏ।
ਜੀ, ਹੂੰ ਜੀ, ਹੂੰ ਹੂੰ ਬਿਲਕੁਲ। ਹੂੰ ਨਹੀਂ, ਕਾਰਨ ਕੀ ਸੀਗਾ? ਇਹ ਵੀ ਇੱਕ ਕੁਐਸਚਨ ਹੈ ਕਿ ਕਾਰਨ ਕੀ ਸੀ ਮੁੱਕਰਨ ਦਾ ਉਹਨਾਂ ਦੇ?
ਕਾਰਨ ਇਹ ਸੀ ਕਿ ਜਿਹੜੀ ਨੀਤੀ ਭਗਤੀ ਲਹਿਰ ਨੇ ਲਈ ਸੀ ਕਿ ਜਿਨ੍ਹਾਂ ਨੇ ਮਾਨਵਤਾ ਦੀ ਖਾਤਰ ਕੰਮ ਕਰਨਾ ਔਰ ਗਰੀਬਾਂ ਦੀ ਖਾਤਰ ਕੰਮ ਕਰਨਾ ਔਰ ਗਰੀਬਾਂ ਲਈ ਇਹ ਭਗਤੀ ਲਹਿਰ ਆਈ ਸੀ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਕੀ ਕਹਿ ਰਹੀ ਸੀ।
ਹੂੰ ਹੂੰ ਹਾਂ, ਕੀ ਬਾਤ ਹੈ।
ਇਹ ਜਿਹੜੀ ਲਾਈਨ ਥੱਲੇ ਚੱਲ ਰਹੀ ਸੀ, ਉਹ ਲਾਈਨ ਜਿਹੜੀ ਆ ਉੱਥੇ ਆ ਗਈ ਸੀ ਕਿ ਹੁਣ ਜਿਹੜਾ ਮੈਂ ਇਹਨਾਂ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ।
ਹੂੰ ਜੀ, ਪਾਤਸ਼ਾਹੀ, ਬਿਲਕੁਲ।
ਉਹ ਪਾਤਸ਼ਾਹੀ ਦਾ ਕੀ ਸੀ ਕਿ ਅੱਸੀ ਹਜ਼ਾਰ ਦੇ ਵਿੱਚੋਂ ਪੰਜ ਬੰਦੇ ਸੀਸ ਦੇਣ ਲਈ ਉੱਠੇ ਔਰ ਉਹ ਪੰਜ ਪਿਆਰੇ ਸਾਜੇ ਗਏ, ਤੇ ਇੱਕ ਨਾਲ ਨਵਾਂ ਸਿਧਾਂਤ ਦੇ ਦਿੱਤਾ ਜਿਹੜਾ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਮੁੜ ਕੇ ਕੰਮ ਆਇਆ ਕਿ ਉਹਨਾਂ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾ ਕੇ ਆਪੇ ਗੁਰ ਚੇਲਾ ਦੀ ਇੱਕ ਰੀਤ ਚੱਲ ਪਈ।
ਹੂੰ ਸਾਜੇ ਗਏ। ਹੂੰ ਬਿਲਕੁਲ ਇਸੇ ਤਰ੍ਹਾਂ ਹੀ ਹੈ।
ਔਰ ਉਹਨਾਂ ਨੂੰ ਇੱਕ ਬਾਟੇ 'ਚ ਜੋ ਅੰਮ੍ਰਿਤ ਛਕਾਇਆ, ਕਿਉਂਕਿ ਵੱਖਰੀਆਂ ਵੱਖਰੀਆਂ ਉਹ ਕਾਸਟਾਂ ਦੇ ਸੀਗੇ, ਤੇ ਪਹਾੜੀ ਰਾਜਿਆਂ ਨੂੰ ਤਕਲੀਫ ਹੋ ਗਈ ਕਿ ਅਸੀਂ ਤਾਂ ਉੱਚੀਆਂ ਜਾਤਾਂ ਦੇ ਆਂ, ਇਹ ਗੁਰੂ ਜੀ ਕੀ ਕਰਨ ਲੱਗ ਪਏ।
ਹੂੰ ਹੂੰ ਆਹ
ਉਹਨਾਂ ਨੇ ਕਿਹਾ ਅੰਮ੍ਰਿਤ ਅਸੀਂ ਵੀ ਛਕਣ ਲਈ ਤਿਆਰ ਆ, ਪਰ ਸਾਨੂੰ ਵੱਖਰੇ ਬਾਟੇ 'ਚ ਛਕਾ ਦਿਓ।
ਹਾਂ, ਵਾਹ,
ਉਹ ਕਹਿੰਦੇ ਛਕਣਾ ਤਾਂ ਇਹਨਾਂ ਦੇ ਨਾਲ ਹੀ ਪਊਗਾ, ਨਹੀਂ ਤਾਂ ਜਾਓ।
ਬਹੁਤ।
ਫਿਰ ਉਹਨਾਂ ਦੀ ਚਾਲ ਜਿਹੜੀ ਉਹਨਾਂ ਨੇ ਚੱਲੀ ਕਿ ਔਰੰਗਜ਼ੇਬ ਦੇ ਕੰਨ ਭਰੇ, ਸਾਹਮਣੇ ਕੁਝ ਕਰਨ ਦੀ ਹਿੰਮਤ ਨਹੀਂ ਸੀ ਰੱਖਦੇ।
ਹੂੰ ਹੂੰ ਹੂੰ
ਔਰ ਔਰੰਗਜ਼ੇਬ ਨੇ ਸੱਤ ਮਹੀਨੇ ਅੱਠ ਮਹੀਨੇ ਪਹਿਲਾਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਕਿਲ੍ਹਾ ਘੇਰ ਲਿਆ ਔਰ ਪਾਣੀ ਵੀ ਬੰਦ ਕਰ ਦਿੱਤਾ, ਬੜਾ ਕੁਛ ਕੀਤਾ, ਪਰ ਗੁਰੂ ਜੀ ਡੋਲੇ ਨਹੀਂ।
ਹੂੰ ਜੀ। ਹੂੰ ਹੂੰ
ਅੰਦਰ ਜਿਹੜੇ ਉਹਨਾਂ ਦੇ ਨਾਲ ਪੈਰੋਕਾਰ ਸੀ ਉਹ ਵੀ ਨਹੀਂ ਡੋਲੇ।
ਸਾਥੀ ਸੀ ਜੀ।
ਫਿਰ ਇਹਨਾਂ ਨੇ ਕਸਮਾਂ ਖਾ ਲਈਆਂ। ਮੁਗਲਾਂ ਨੇ ਕੁਰਾਨ ਦੇ ਉੱਤੇ ਹੱਥ ਰੱਖ ਕੇ ਕਸਮ ਖਾਧੀ ਔਰ ਉਹਨਾਂ ਨੇ ਮਿੱਟੀ ਦੀਆਂ ਗਾਵਾਂ ਬਣਾ ਕੇ ਕਸਮ ਖਾਧੀ ਕਿ ਅਸੀਂ ਕੁਛ ਨਹੀਂ ਕਵਾਂਗੇ, ਤੁਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਜਾਓ।
ਹੂੰ
ਤੇ ਗੁਰੂ ਜੀ ਨੇ ਰਾਤ ਨੂੰ ਫਿਰ ਡਿਸੀਜਨ ਲੈ ਲਿਆ ਕਿ ਕਿਲ੍ਹਾ ਖਾਲੀ ਕਰ ਦਈਏ।
ਜੀ ਹੂੰ
ਔਰ ਉਹ ਕਿਲ੍ਹਾ ਖਾਲੀ ਕਰਨ ਵੇਲੇ ਉਹਨਾਂ ਨੂੰ ਸੀ ਵੀ ਸ਼ਾਇਦ ਇਹ ਕਸਮਾਂ ਦੇ ਪੱਕੇ ਹੋਣਗੇ, ਪਰ ਗੁਰੂ ਜੀ ਤਾਂ ਹਾਲੇ ਕੀਰਤਪੁਰ ਸਾਹਿਬ ਵੀ ਨਹੀਂ ਪਹੁੰਚੇ ਸੀ ਤਾਂ ਜਦੋਂ ਧਾੜਵੀ ਜਿਹੜੇ ਆ ਉਹ ਪਿੱਛੇ ਆ ਗਏ।
ਜੀ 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 ਪਿੱਛੇ ਆ ਗਏ, ਬਿਲਕੁਲ।
ਔਰ ਪਹਿਲਾ ਜਿਹੜਾ ਉਹਨਾਂ ਦੀ ਜੰਗ ਆ ਮਨੀ ਸਿੰਘ ਦੇ ਪੁੱਤਰ ਉਦੇ ਸਿੰਘ ਦੇ ਨਾਲ ਹੋਈ, ਨਰਮੋਹ ਕਿਲੇ ਦੇ ਵਿੱਚ, ਨਰਮੋਹਗੜ੍ਹ ਦੇ ਵਿੱਚ।
ਆ ਜੀ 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 ਜੀ
ਗੁਰੂ ਜੀ ਨੂੰ ਜਦੋਂ ਪਤਾ ਲੱਗ ਗਿਆ, ਫਿਰ ਉਹ ਉਹਨਾਂ ਨੂੰ ਵੱਖਰੇ ਵੱਖਰੇ ਤਿੰਨ ਟੋਲਿਆਂ ਦੇ ਵਿੱਚ, ਪਹਿਲਾਂ ਮਾਤਾ ਸੁੰਦਰੀ ਜੀ, ਮਾਤਾ ਜੀਤ ਜੀਤ ਕੌਰ ਜੀ, ਉਹਨਾਂ ਨੂੰ ਮਨੀ ਸਿੰਘ ਦੇ ਨਾਲ ਦਿੱਲੀ ਭੇਜਤਾ।
ਹੂੰ ਜੀ।
ਔਰ ਇੱਕ ਗਰੁੱਪ ਜਿਹੜਾ ਆ ਮਾਤਾ ਜੀ ਦੇ ਨਾਲ, ਬੱਚਿਆਂ ਦੇ ਨਾਲ ਬਣ ਗਿਆ, ਉਹਨਾਂ ਦੇ ਨਾਲ ਕੁਝ ਸਿੱਖ ਚਲੇ ਗਏ।
ਜੀ।
ਔਰ ਤੀਸਰਾ ਜਿਹੜਾ ਤਿੰਨ ਹਿੱਸਿਆਂ 'ਚ ਵੰਡ ਹੋਏ, ਵੱਡੇ ਸਾਹਿਬਜ਼ਾਦੇ, ਗੁਰੂ ਜੀ ਅਤੇ ਸਿੱਖ ਜਿਹੜੇ ਉਹਨਾਂ ਦੇ ਨਾਲ ਆਏ।
ਆਹ ਹੂੰ
ਔਰ ਸਰਸਾ ਨਦੀ ਦੇ ਕਿਨਾਰੇ ਜਿਹੜਾ ਆ ਉਹ ਇੱਕੀ ਦਸੰਬਰ ਨੂੰ ਜਦੋਂ ਉਹ ਛੱਡਦੇ ਆ ਰਾਤ ਨੂੰ, ਵੀਹ ਤੇ ਇੱਕੀ ਦੀ ਰਾਤ ਨੂੰ ਉਹ ਕਿਲ੍ਹਾ ਛੱਡਦੇ ਆ, ਵੀਹ ਤੇ ਇੱਕੀ ਦਸੰਬਰ ਦੀ ਰਾਤ ਨੂੰ।
ਵਿਛੋੜਾ ਹੋਇਆ। ਹੂੰ ਜੀ ਜੀ ਹੂੰ
ਔਰ ਮੁੜ ਕੇ ਉਹ ਜਦੋਂ ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਜਾਂਦਾ, ਮਾਤਾ ਇੱਕ ਪਾਸੇ, ਗੁਰੂ ਜੀ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਵੱਡੇ ਸਾਹਿਬਜ਼ਾਦੇ ਦੂਜੇ ਪਾਸੇ।
ਹੂੰ ਓਹੋ।
ਤੇ ਫਿਰ ਗੁਰੂ ਜੀ ਆ ਕੇ ਚਮਕੌਰ ਦੀ ਗੜ੍ਹੀ ਜਿਹਨੂੰ ਅੱਜ ਕਹਿੰਦੇ ਆ, ਇਸ ਜਗ੍ਹਾ ਤੇ ਉਹ ਪਹੁੰਚ ਗਏ, ਜਿਹਨੂੰ ਕਿ ਨਿਹੰਗ ਸਿੰਘ ਦੀ ਹਵੇਲੀ ਕਿਹਾ ਜਾਂਦਾ ਸੀ।
ਹੂੰ ਹੂੰ ਜੀ।
ਫਿਰ ਇੱਥੇ ਪਿੱਛੇ ਉਹਨਾਂ ਨੇ ਪਿੱਛਾ ਕੀਤਾ ਫੌਜਾਂ ਦਾ।
ਜੀ
ਔਰ ਉਹਨਾਂ ਦੀ ਫੌਜ ਕਿੰਨੀ ਕੁ ਸੀ, ਕਿਉਂਕਿ ਬਾਈ ਧਾਰ ਦੇ ਰਾਜੇ ਵੀ ਸੀ ਤੇ ਦੂਜੇ ਪਾਸੇ ਮੁਗਲਾਂ ਦੇ ਵੀ ਸੀ ਬਾਦਸ਼ਾਹ, ਉਹਨਾਂ ਦੀ ਫੌਜ ਸੀਗੀ।
ਬਿਲਕੁਲ। ਹੂੰ
ਇੱਧਰ ਗੁਰੂ ਜੀ ਦੇ ਨਾਲ ਲਿਮਟਿਡ ਜੇ ਸਿੱਖ ਸੀ, ਲਿਮਟਿਡ ਮਤਲਬ ਗਿਣਤੀ ਦੇ ਗਿਣਤੀ ਦੇ ਸਿੱਖ ਸੀਗੇ,
ਜੀ ਜੀ ਕਾਫੀ ਸਿੰਘਾਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀ।
ਸ਼ਹਾਦਤ ਦਿੱਤੀ, ਵੱਡੇ ਸਾਹਿਬਜ਼ਾਦੇ ਸੀਗੇ।
ਜੀ। ਹੂੰ
ਔਰ ਉੱਥੇ ਫਿਰ ਜੰਗ ਹੁੰਦੀ ਹੈ।
ਜੀ।
ਜਦੋਂ ਜੰਗ ਹੁੰਦੀ ਹੈ ਤੇ ਪਹਿਲਾ ਜਿਹੜਾ ਬੰਦਾ ਸ਼ਹੀਦ ਕੀਤਾ ਜਾਂਦਾ, ਉਹ ਮਲੇਰਕੋਟਲੇ ਦੇ ਨਵਾਬ ਦਾ ਭਰਾ ਜਿਹੜਾ ਆ, ਉਹ ਸ਼ਹੀਦ ਹੁੰਦਾ ਗੁਰੂ ਦੇ ਤੀਰ ਦੇ ਨਾਲ, ਉਖੇੜ ਕੇ ਰੱਖ ਦਿੱਤਾ ਉਹਨਾਂ ਨੇ।
ਹੂੰ ਕੀ ਬਾਤ ਹੈ, ਆਹਾ, ਜੀ।
ਔਰ ਮਲੇਰਕੋਟਲੇ ਨਵਾਬ ਦਾ ਭਾਣਜਾ ਵੀ ਸ਼ਹੀਦ ਹੋਇਆ।
ਜੀ।
ਔਰ ਜਦੋਂ ਉਹ ਵਾਰੀ ਵਾਰੀ ਨਿਕਲਦੇ ਆ ਟੋਲੇ ਬਣਾ ਕੇ ਪੰਜ ਪੰਜ ਸਿੰਘਾਂ ਦੇ, ਤੇ ਫਿਰ ਜਦੋਂ ਦੇਖਿਆ ਵੀ ਇਹ ਗੱਲ ਖਰਾਬ ਆ, ਕਿਉਂਕਿ ਵੱਡੇ ਸਾਹਿਬਜ਼ਾਦੇ ਵੀ ਅਜੀਤ ਸਿੰਘ ਜੀ, ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਜੀ, ਇਹ ਦੋਨੇ ਹੀ ਜਦੋਂ ਪਹਿਲਾ ਵੱਡਾ ਸਾਹਿਬਜ਼ਾਦਾ ਜੰਗ ਦੇ ਵਿੱਚ ਜਾਂਦਾ ਤੇ ਗੁਰੂ ਜੀ ਕਹਿੰਦੇ ਆ, ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੋ, ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਬਰਛੀ ਤੁਝੇ ਖਾਤੇ ਹੁਏ ਦੇਖੇ।
ਹੂੰ ਜੀ, ਹੂੰ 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 ਜੀ, ਆਹਾ, ਆਹਾ, ਇੱਕ ਪਿਤਾ ਜੀ ਦਾ ਕਹਿਣਾ ਆਪਣੇ ਪੁੱਤਰ ਨੂੰ।
ਇਹ ਯਾਰ ਖਾਨ ਲਿਖਦਾ, ਅੱਲਾ ਯਾਰ ਖਾਨ।
ਓਹੋ।
ਔਰ ਦੋਨੋਂ ਬੱਚੇ ਜਦੋਂ ਸ਼ਹੀਦ ਹੋ ਜਾਂਦੇ ਆ ਤੇ ਉਧਰੋਂ ਪੰਜ ਪਿਆਰੇ ਜਿਹੜੇ ਆ, ਪੰਜ ਪਿਆਰੇ ਨਾਲ ਸੀਗੇ ਚਮਕੌਰ ਸਾਹਿਬ 'ਚ, ਜਿਨ੍ਹਾਂ ਦੇ ਵਿੱਚੋਂ ਤਿੰਨ ਪਿਆਰੇ ਹਿੰਮਤ ਸਿੰਘ ਜੀ, ਮੋਹਕਮ ਸਿੰਘ ਜੀ ਤੇ ਸਾਹਿਬ ਸਿੰਘ ਜੀ, ਇਹ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਆ।
ਹੂੰ ਹੂੰ ਜੀ, ਹੂੰ ਜੀ, ਸ਼ਹੀਦ ਹੋਏ ਆ।
ਉਧਰ ਲੜਾਈ ਜਦੋਂ ਪਹਿਲਾਂ ਸਰਸੇ ਦੇ ਕਿਨਾਰੇ ਤੇ ਹੋਈ ਹੈ ਤੇ ਉੱਥੇ ਭਾਈ ਜੈਤਾ ਜੀ ਸ਼ਹੀਦ ਹੋਏ ਆ।
ਹੂੰ ਹੂੰ ਜੀ,
ਬੜੀ ਵੱਡੀ ਜੰਗ ਹੋਈ ਉੱਥੇ ਵੀ।
ਹੂੰ ਹੂੰ
ਸੋ ਗੁਰੂ ਜੀ ਨੂੰ ਜਿਹੜਾ ਸੋਲਾਂ ਸੌ ਨੜਿਨਵੇਂ ਦੇ ਵਿੱਚ ਅੰਮ੍ਰਿਤ ਛਕਾ ਕੇ ਉਹਨਾਂ ਤੋਂ ਛਕਿਆ ਸੀਗਾ, ਫਿਰ ਉਹਨਾਂ ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ ਕਿ ਗੁਰੂ ਜੀ ਸਾਡਾ ਹੁਕਮ ਆ, ਤੁਸੀਂ ਗੜ੍ਹੀ ਛੱਡ ਜਾਓ।
ਜੀ, ਹੂੰ ਓਹੋ ਜੀ।
ਤੇ ਗੁਰੂ ਜੀ ਨੂੰ ਹੁਕਮ ਮੰਨਣਾ ਪਿਆ ਕਿਉਂਕਿ ਪੰਜ ਪਿਆਰਿਆਂ ਦਾ ਹੁਕਮ ਸੀ, ਔਰ ਉਹ ਗੜ੍ਹੀ ਆਪਣਾ ਕਲਗੀ ਤੋੜਾ ਸੰਗਤ ਸਿੰਘ ਜੀ ਨੂੰ ਦੇ ਕੇ ਬਾਹਰ ਨਿਕਲ ਜਾਂਦੇ ਔਰ ਭਾਈ ਦਇਆ ਸਿੰਘ ਉਹਨਾਂ ਦੇ ਨਾਲ ਹੁੰਦੇ ਆ।
ਹੁਕਮ ਸੀ। ਹੂੰ ਜੀ ਜੀ।
ਸੋ ਉਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚ ਜਾਂਦੇ ਆ।
ਹੂੰ
ਸੋ ਦੋ ਸਾਹਿਬਜ਼ਾਦੇ ਉਹਨਾਂ ਦੇ ਸਾਹਮਣੇ ਸ਼ਹੀਦ ਹੋ ਜਾਂਦੇ ਆ, ਬਾਕੀ ਸਿੰਘ ਸ਼ਹੀਦ ਹੋ ਜਾਂਦੇ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਿੱਖ ਬਾਹਰ ਆਉਣੋਂ ਹਟ ਗਏ ਤਾਂ ਉਹਨਾਂ ਨੇ ਕਿਹਾ ਲਓ ਜੀ, ਉਹਨਾਂ ਨੇ ਵੀ ਅਸੀਂ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ।
ਹੂੰ ਹੂੰ ਜੀ ਜੀ।
ਤੇ ਲੇਕਿਨ ਉਹਨਾਂ ਨੂੰ ਇਹ ਪਤਾ ਹੀ ਨਹੀਂ ਸੀ ਵੀ ਗੁਰੂ ਜੀ ਤਾਂ ਜਾ ਚੁੱਕੇ ਸੋ ਬਾਈ ਦਸੰਬਰ ਨੂੰ ਦੋਨੇ ਵੱਡੇ ਸਾਹਿਬਜ਼ਾਦੇ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ।
ਪਤਾ ਬਿਲਕੁਲ ਜਾ ਚੁੱਕੇ ਆ। ਹੂੰ ਹੂੰ ਜੀ।
ਤੇ ਇੱਧਰ ਗੰਗੂ ਤੇਲੀ ਮਾਤਾ ਜੀ ਨੂੰ ਖੇੜੀ ਲੈ ਆਉਂਦੇ ਆ, ਜਿਹਨਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਸੀ।
ਹੂੰ ਜੀ ਜੀ ਜੀ।
ਔਰ ਉਹਨਾਂ ਉਹ ਬੇਈਮਾਨ ਨੀਅਤ ਦੇ ਨਾਲ ਪੈਸੇ ਦੀ ਖਾਤਰ ਮਾਤਾ ਜੀ ਕੋਲ ਜਿਹੜੇ ਪੈਸੇ ਸੀਗੇ ਉਹਨਾਂ ਨੂੰ ਦੇਖ ਕੇ ਬੇਈਮਾਨ ਹੋ ਗਿਆ ਤੇ ਉਸਨੇ ਕਿਹਾ ਵੀ ਪੈਸੇ ਆਪ ਖੋਹ ਲੈਂਦੇ ਆ ਤੇ ਇਹਨਾਂ ਨੂੰ ਕੈਦ ਕਰਵਾਉਂਦੇ ਆ।
ਜੀ। ਹੂੰ ਮਤਲਬ ਧੋਖੇਬਾਜ਼ੀ ਹਰ ਇੱਕ ਸਮੇਂ ਰਹੀ ਹੈ।
ਦੇਖੋ, ਜੇ ਧੋਖੇਬਾਜ਼ੀ ਮੁੱਕ ਜਵੇ ਤਾਂ ਆਪਾਂ ਜਿਹਨਾਂ ਸ਼ਹੀਦਾਂ ਦਾ ਨਾਂ ਲੈਂਦੇ ਨਾਂ ਹੀ ਨਹੀਂ ਹੋਣਾ ਸੀ।
ਜੀ, ਵਾਹ ਜੀ ਵਾਹ, ਬਿਲਕੁਲ ਦਰੁਸਤ ਹੈ।
ਧੋਖੇਬਾਜ਼ੀ ਦੁਨੀਆ ਤੇ ਚੱਲਦੀ ਆਈ ਹੈ, ਪਰ ਜਿਹੜੇ ਸੱਚ ਦੇ ਉੱਤੇ ਆਪਣੇ ਆਪ ਨੂੰ ਮਾਨਵਤਾ ਦੀ ਖਾਤਰ ਕੁਰਬਾਨ ਕਰ ਜਾਂਦੇ ਆ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ।
ਜੀ, ਜੀ ਜੀ, ਬਿਲਕੁਲ, ਉਹ ਕਰੈਕਟਰ ਵਾਲੀ ਜਿਹੜੀ ਗੱਲ ਕਰਦੇ ਆ ਤੁਸੀਂ।
ਉਹ ਜਿਹੜਾ ਆਚਰਣ ਹੁੰਦਾ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਗਏ ਵੇ, ਸੰਤ ਚ ਆਚਰਣ, ਸੰਤ ਚੋਂ ਮਾਰਗ, ਸੰਤ ਚ ਉਹ ਲਗਾ ਲੱਗਣੀ, ਔਰ ਇੱਕ ਮਾਗੋ ਭਗਤੀ ਚਿੰਤਮਣੀ।
ਜੀ,
ਉਹ ਜਿਹੜੀ ਲਹਿਰ ਪਿੱਛੋਂ ਚੱਲੀ ਆ ਰਹੀ ਆ ਕਿ ਸਿਰ ਤੱਕ ਗਲੀ ਤਲੀ ਮੇਰੀ ਆਓ, ਸਿਰ ਦੀਜੇ ਕਾਨ ਨਾ ਕੀਜੇ, ਇਹ ਮਾਲਾ ਆਪਣੀ।
ਜੀ ਹੂੰ ਬਿਲਕੁਲ ਬਿਲਕੁਲ।
ਸੋ ਇੱਕ ਪਾਸੇ ਤਾਂ ਉਹ ਲੜ ਰਹੇ ਆ ਸਿਰਫ ਆਪਣੀ ਜਾਨ ਬਚਾਉਣ ਲਈ, ਜਿਹੜੇ ਮੁਗਲਾਂ ਦੀਆਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ,
ਹਾਂ ਹਾਂ, ਕਿਰਾਏ ਦੀਆਂ ਫੌਜਾਂ ਜਿਹੜੀਆਂ,
ਤੇ ਦੂਜੇ ਪਾਸੇ ਉਹ ਆ ਭੁੱਖੇ ਨਿਭਾਣੇ ਸਾਡੇ ਸਿੰਘ, ਜਿਹੜੇ ਲੜ ਰਹੇ ਆ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ।
ਹਾਂ, ਓਏ ਹੋਏ,
ਸੋ ਇਹ ਜਿਹੜਾ ਸਾਕਾ ਹੋਇਆ ਕਿ ਜਦੋਂ ਬੱਚੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਅਰੈਸਟ ਕਰਵਾਤਾ, ਤੇ ਵਜ਼ੀਰ ਖਾਨ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇਧਰੋਂ ਤਾਂ ਕਿਲੇ ਦੇ ਵਿੱਚੋਂ ਅਸੀਂ ਇਹ ਗੁਰੂ ਜੀ ਨੂੰ ਮੁਕਾ ਦਿੱਤਾ ਹੈ ਤੇ ਉਧਰੋਂ ਜਾ ਕੇ ਹੁਣ ਬਦਲਾ ਲੈਂਦੇ ਆ ਕਿ ਆਪਣੇ ਨਵਾਬ ਨੂੰ ਉਹ ਕਹਿੰਦੇ ਆ ਮਲੇਰਕੋਟਲੇ ਵਾਲੇ ਨੂੰ ਕਿ ਬੱਚੇ ਜਿਹੜੇ ਆ ਉਹ ਫੜ ਲਏ ਆ, ਕਿ ਤੁਸੀਂ ਜਿਹੜਾ ਆ ਆਪਣਾ ਬਦਲਾ ਲੈ ਸਕਦੇ।
ਹੂੰ ਹੂੰ ਜੀ, ਹੂੰ ਜੀ, ਖਤਮ ਕਰ, ਹਾਂ ਜੀ, ਹੂੰ ਹਾਂ, ਤੁਹਾਡੇ ਦੋ ਸ਼ਹੀਦ ਹੋਏ ਆ, ਹਾਂ, ਜੀ।
ਆਪਣੇ ਭਰਾ ਦਾ ਵੀ, ਆਪਣੇ ਭਾਣਜੇ ਦਾ ਵੀ। ਉਹ ਕਹਿੰਦੇ ਨਹੀਂ, ਮੈਂ ਬਦਲਾ ਇਸ ਤਰੀਕੇ ਦੇ ਨਾਲ ਨਹੀਂ ਲਊਂਗਾ, ਕਿਉਂਕਿ ਜੇਕਰ ਅਸੀਂ ਬਦਲਾ ਇਹਨਾਂ ਮਾਸੂਮਾਂ ਤੋਂ ਲੈਂਦੇ ਆ ਤੇ ਦੁਨੀਆ ਸਾਨੂੰ ਗਦਾਰ ਕਹੂਗੀ।
ਜੀ, ਓਹੋ,
ਬਾਪ ਨਾਲ ਲੜਾਈ ਹੈ ਤਾਂ ਬਾਪ ਨਾਲ ਕਰਾਂਗੇ।
ਜੀ ਜੀ।
ਉਹ ਕਹਿੰਦੇ ਵੀ ਇਹ ਗਲਤ ਹੈ।
ਹੂੰ
ਵਜ਼ੀਰ ਖਾਂ ਦੇਖਦਾ।
ਹੂੰ
ਸੋ ਉਹਨਾਂ ਨੇ ਬੱਚਿਆਂ ਨੂੰ ਬੜੇ ਲਾਲਚ ਦਿੱਤੇ, ਬਹੁਤ ਕੁਝ ਕਿਹਾ, ਸਾਰਾ ਆਪਣਾ ਇਤਿਹਾਸ ਬੋਲ ਰਿਹਾ ਹੈ।
ਜੀ, ਹੂੰ ਬਿਲਕੁਲ। ਅੱਛਾ, ਹਾ ਦਾ ਨਾਰਾ ਜਿਹੜਾ ਮਲੇਰਕੋਟਲੇ ਦੇ ਨਵਾਬ ਨੇ ਮਾਰਿਆ ਸੀਗਾ ਬਈ ਮਤਲਬ ਸਾਡੇ ਮਜ਼ਹਬ ਦੇ ਵਿੱਚ ਬੱਚਿਆਂ ਦੇ ਉੱਪਰ ਜ਼ੁਲਮ ਕਰਨ ਦੀ ਮਨਾਹੀ ਹੈ, ਇਹਨਾਂ ਤੇ ਕੋਈ ਇਜਾਜ਼ਤ ਨਹੀਂ ਹੈ, ਉਸ ਦੇ ਕਰਕੇ ਮਲੇਰਕੋਟਲਾ ਅੱਜ ਵੀ ਸੁਰਖੀਆਂ ਦੇ ਵਿੱਚ ਰਹਿੰਦਾ ਸਰ।
ਉਹ ਇਸ ਕਰਕੇ ਰਹਿੰਦਾ ਕਿ ਜੇਕਰ ਅਸੀਂ ਕਹਿੰਦੇ ਸਤਿਗੁਰ ਪਾਤਸ਼ਾਹ ਨੇ ਜਦੋਂ ਕਿਹਾ ਸੀਗਾ ਜੇ ਸਖਤਾ ਸਖਤੇ ਕੋ ਮਾਰੇ ਤਾਂ ਫਿਰ ਦੋਸ਼ ਨਾ ਕੋਈ।
ਹੂੰ ਦੋਸ਼, ਬਿਲਕੁਲ,
ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਮਾਸੂਮਾਂ ਨੂੰ ਜਦ ਅਸੀਂ ਕਿਉਂ ਬਦਲ ਲਈਏ।
ਯੈਸ,
ਤੇ ਉਹ ਜਿਹੜਾ ਹਾ ਦਾ ਨਾਰਾ ਸੀਗਾ, ਅੱਜ ਮਲੇਰਕੋਟਲਾ ਦੁਨੀਆ ਜਿੱਦਾਂ ਮਰਜ਼ੀ ਬਿਖਰ ਜਵੇ, ਉਹ ਗੁਰੂਆਂ ਦਾ ਅਸ਼ੀਰਵਾਦ ਆ, ਗੁਰੂਆਂ ਦਾ ਅਸ਼ੀਰਵਾਦ ਆ।
ਬਿਲਕੁਲ ਸਰ, ਬਿਲਕੁਲ, ਆਹਾ
ਸੋ ਇਹ ਜਿਹੜਾ ਅਸੀਂ ਸਰਹੰਦ ਦੇ ਵਿੱਚ ਮੁੜ ਕੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਇਹ ਜਿਹੜਾ ਦੁਨੀਆ ਦੇ ਉੱਤੇ ਇੱਕ ਇਹੋ ਜਿਹਾ ਇਤਿਹਾਸ ਆ ਕਿ ਕਿਤੇ ਮਿਲਦਾ ਨਹੀਂ,
ਜੀ, ਓਹੋ, ਮਿਲਦਾ ਨਹੀਂ ਹੈ ਸਰ, ਸੱਚੀ ਗੱਲ।
ਕਿਤੇ ਵੀ ਨਹੀਂ ਮਿਲੂਗਾ।
ਹੂੰ
ਕਿਉਂ ਕਿ ਅੱਲਾ ਯਾਰ ਖਾਂ ਲਿਖਦੇ ਆ, ਕਹਿੰਦੇ ਜਿਸ ਕੁਲ ਜਾਤੀ ਦੇਸ਼ ਕੇ ਬੱਚੇ ਦੇ ਸਕਤੇ हैं ਜੋ ਬਲਿਦਾਨ, ਜਿਸ ਕੁਲ ਜਾਤੀ ਦੇਸ਼ ਕੇ ਬੱਚੇ ਦੇ ਸਕਤੇ हैं जो बलिदान, उसका वर्तमान कुछ भी हो, उसका वर्तमान कुछ भी हो, भविष्य है महा महान।
ਹੂੰ ਹੂੰ ਹੂੰ, ਭਵਿੱਖ ਹੈ ਮਹਾਮਾਨ, ਬਹੁਤ ਅੱਛਾ।
ਇੰਨਾ ਮਹਾਨ ਹੋਊਗਾ।
ਜੀ।
ਅੱਜ ਜੇਕਰ ਅਸੀਂ ਇਹ ਗੱਲ ਕਰਦੇ ਹਾਂ ਤੇ ਇਹ ਬਿਲਕੁਲ ਠੀਕ ਆ ਕਿ ਬੱਚੇ ਜਿਹੜੇ ਆ ਉਹ ਭਗਤੀ ਲਹਿਰ ਦਾ, ਅਸੀਂ ਜੇ ਕਹਿ ਲਈਏ ਕਿ ਉਹਨਾਂ ਨੇ ਉਸ ਨੂੰ ਪੂਰਾ ਸਿਰੇ ਤੇ ਮੰਜ਼ਿਲ ਤੇ ਲਿਜਾਣ ਲਈ ਸੱਤ ਸਾਲ ਦੇ ਔਰ ਨੌ ਸਾਲ ਦੇ ਬੱਚੇ ਜਿਹੜੇ ਆ ਕਿਸੇ ਲਾਲਚ ਦੇ ਵਿੱਚ ਨਹੀਂ ਆਏ ਔਰ ਦਾਦੀ ਮਾਤਾ ਬੁਰਜ ਦੇ ਵਿੱਚੋਂ ਤਿਆਰ ਕਰਕੇ ਭੇਜ ਰਹੀ ਹੈ ਔਰ ਉਹ ਵੀ ਪੋਹ ਦੇ ਮਹੀਨੇ 'ਚ।
ਹੂੰ ਹੂੰ ਹਾਂ ਠੰਡੇ ਬੁਰਜ ਚੋਂ। ਓ ਹੋ ਹੋ।
ਅੱਜ ਅਸੀਂ ਕਿੰਨੇ ਕੁ ਕੱਪੜੇ ਪਾ ਕੇ ਤੁਰੇ ਫਿਰਦੇ ਹਾਂ, ਲੇਕਿਨ ਉਸ ਵੇਲੇ ਮਾਤਾ ਗੁਜਰੀ ਜੀ ਕਿਸ ਉਸ ਵੇਲੇ ਸੋਚ ਰਹੇ ਹੋਣੇ। ਪਰ ਲੇਕਿਨ ਇੱਕ ਗੱਲ ਜ਼ਰੂਰ ਆ ਕਿ ਜਿਨ੍ਹਾਂ ਨੇ ਨਾਮ ਦੇ ਪਿਆਲੇ ਪੀਤੇ ਹੁੰਦੇ ਉਹ ਘਬਰਾਉਂਦੇ ਨਹੀਂ ਕਦੀ ਵੀ, ਚਾਹੇ ਸੱਤ ਸਾਲ ਹੋਵੇ ਤੇ ਚਾਹੇ ਨੌ ਸਾਲ ਹੋਵੇ ਤੇ ਚਾਹੇ ਸਤਾਰਾਂ ਸਾਲ ਹੋਵੇ ਤੇ ਚਾਹੇ ਪੰਦਰਾਂ ਸਾਲ ਹੋਵੇ।
ਬਿਲਕੁਲ ਬਿਲਕੁਲ। ਹੂੰ ਆਹ ਨੌ ਸਾਲ। ਤੁਸੀਂ ਮਾਛੀਵਾੜੇ ਦੇ ਜੰਗਲਾਂ ਦਾ ਜ਼ਿਕਰ ਕੀਤਾ ਜੱਸਲ ਸਾਹਿਬ, ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸੇ ਵੇਲੇ ਇਹ ਸ਼ਬਦ ਉਚਾਰਿਆ ਸੀ, ਜਾ ਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਇਹ ਦੁਨੀਆ ਲਈ ਇੱਕ ਬਹੁਤ ਵੱਡਾ ਸੰਦੇਸ਼ ਦੇ ਕੇ ਗਏ ਉਹ ਕਿ ਮੈਨੂੰ ਮਖਮਲ ਦੇ ਗੱਦੇ ਜਿਹੜੇ ਨਹੀਂ ਚੰਗੇ ਸੀ, ਮੈਨੂੰ ਲੋਕਾਂ ਦੀ ਆਨ ਔਰ ਸ਼ਾਨ ਜਿਹੜੇ ਪੈਰਾਂ 'ਚ ਰੋੜਦੇ ਸੀ, ਉਹਨਾਂ ਦੀ ਖਾਤਰ ਮੈਨੂੰ ਇਹ ਅਨੰਦਪੁਰ ਦੇ ਮਹਿਲ ਜਿਹੜੇ ਮੈਂ ਛੱਡ ਦਿੱਤੇ ਆ।
ਜੀ ਹੂੰ
ਕਿਸੇ ਵੀ ਹਾਲਤ ਵਿੱਚ ਰਹਿਣਾ ਪੈ ਜਾਵੇ, ਲੇਕਿਨ ਸੱਚ ਨੂੰ ਜਿਹੜਾ ਕੁਰਬਾਨ ਨਹੀਂ, ਸੱਚ ਦੇ ਉੱਤੋਂ ਦੀ ਕੁਰਬਾਨ ਹੋ ਜਾਣਾ ਸਾਡਾ ਮਿਸ਼ਨ ਆ।
ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਬਹੁਤ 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 ਖੂਬ
ਸੋ ਉਹਨਾਂ ਨੇ ਜੇ ਅੱਜ ਆਪਾਂ ਇਹ ਸਰਹੰਦ ਦੀ ਗੱਲ ਕਰਦੇ ਹਾਂ ਤੇ ਇਹ ਇੱਕ ਇਹੋ ਜਿਹਾ ਤੀਰਥ ਬਣ ਗਿਆ, ਜਿਵੇਂ ਤੁਸੀਂ ਸ਼ੁਰੂਆਤ ਚ ਕਿਹਾ ਕਿ ਤਿਆਰੀਆਂ ਹੋ ਰਹੀਆਂ, ਤੇ ਅੱਲਾ ਯਾਰ ਖਾਨ ਲਿਖਦੇ ਆ, ਬਸ ਇੱਕ ਹਿੰਦ ਮੇਂ ਤੀਰਥ ਹੈ, ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ,
ਜੀ। ਹੂੰ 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 ਆਹ ਓ ਹੋ ਹੋ ਹੋ, ਕਟਾਏ ਬਾਪ ਨੇ ਬੱਚੇ ਖੁਦਾ ਕੇ ਲਈ।
ਜਹਾਂ ਖੁਦਾ ਕੇ ਲਿਏ। ਇਹ ਉਹ ਆ ਜਿੱਥੇ ਸਰਹੰਦ ਦੇ ਵਿੱਚ ਮਾਤਾ ਗੁਜਰੀ, ਪਿਤਾ ਤੋਂ ਬਾਅਦ, ਦਾਦੇ ਤੋਂ ਬਾਅਦ ਮਾਤਾ ਗੁਜਰੀ, ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦੇ।
ਹੂੰ
ਔਰ ਜਦੋਂ ਮਾਛੀਵਾੜੇ ਦੇ ਜੰਗਲ ਚੋਂ ਜਾ ਕੇ ਦੀਨਾ ਕਾਂਗੜ ਦੇ ਵਿੱਚੋਂ ਪੱਤਰ ਲਿਖਦੇ, ਜਿਹਨੂੰ ਜਫਰਨਾਮਾ ਕਿਹਾ ਜਾਂਦਾ, ਉਹ ਜਫਰਨਾਮਾ ਪੜ੍ਹ ਕੇ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਕਿ ਅਸੀਂ ਕਸਮਾਂ ਖਾ ਕੇ ਬੇਈਮਾਨ ਹੋ ਗਏ।
ਹੂੰ ਜੀ, ਆਹ
ਔਰ ਉਹਨਾਂ ਨੇ ਕਿਹਾ ਕਿ ਗੁਰੂ ਜੀ ਨੂੰ ਕੁਛ ਨਹੀਂ ਕਹਿਣਾ, ਲੇਕਿਨ ਨਹੀਂ, ਫਿਰ ਵੀ ਇਹ ਪਿੱਛਾ ਕਰਦੇ ਰਹੇ ਮੁਗਲ।
ਹੂੰ ਜੀ।
ਬਾਈ ਧਾਰ ਦੇ ਰਾਜਿਆਂ ਨੂੰ ਇੰਨਾ ਡਰ ਸੀਗਾ ਕਿ ਮਿਸ਼ਨ ਦੁਬਾਰਾ ਖੜਨਾ ਹੈ, ਔਰ ਖੜਿਆ ਔਰ ਖਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਆਖਰੀ ਜੰਗ ਗੁਰੂ ਜੀ ਨੇ ਜਿੱਤੀ, ਜਿੱਥੇ ਚਾਲੀ ਮੁਕਤੇ ਜਿਹੜੇ ਆ ਉਹਨਾਂ ਦੀ ਗੰਢੀ, ਕਿਉਂਕਿ ਉਹ ਬਦਾਵਾ ਦੇ ਗਏ ਸੀ ਅਨੰਦਪੁਰ ਸਾਹਿਬ ਦੇ ਵਿੱਚ।
ਜੀ ਹਾਂ ਖੜਿਆ। ਹੂੰ ਜੀ ਹੂੰ ਹਾਂ, ਟੁੱਟੀ ਗੰਢੀ। ਹੂੰ
ਔਰ ਟੁੱਟੀ ਗੰਢੀ ਦਾ ਮਤਲਬ ਇਹ ਹੈ ਕਿ ਮਾਈ ਭਾਗੋ ਨੇ ਮਾਤਾ ਭਾਗੋ ਜੀ ਨੇ ਲੀਡ ਕੀਤਾ ਔਰ ਉਹ ਜਿਹੜੇ ਚਾਲੀ ਸਿੰਘ ਜਦੋਂ ਸ਼ਹੀਦ ਹੋ ਜਾਂਦੇ ਤਾਂ ਗੁਰੂ ਜੀ ਵੀ ਦੇਖਦੇ ਆ ਵੀ ਲੜ ਕੌਣ ਰਿਹਾ ਹੈ।
ਜੀ। ਹੂੰ
ਤੇ ਫਿਰ ਮਹਾ ਸਿੰਘ ਜੀ ਆਖਰੀ ਦੇਖ ਰਹੇ ਹੁੰਦੇ, ਕਹਿੰਦੇ ਜੀ ਬਸ ਇੱਕੋ ਹੀ ਹੁਣ ਖਾਹਿਸ਼ ਹੈ ਕਿ ਉਹ ਬਦਾਵਾ ਪਾੜ ਦਿਓ।
ਹੂੰ ਹੂੰ ਉਹ ਬਦਾਵਾ ਦੇ ਕੇ ਕਿਉਂ ਆ ਗਏ ਸੀਗੇ ਜੱਸਲ ਸਾਹਿਬ?
ਦੇ ਕੇ ਇਸ ਕਰਕੇ ਆ ਗਏ ਸੀ ਕਿ ਅਸੀਂ ਜਿਹੜਾ ਆ ਲੜਨਾ ਨਹੀਂ, ਅਸੀਂ ਤਾਂ ਭੁੱਖੇ ਨਾ ਭਾਣੇ ਇੱਥੇ ਮਰ ਚੱਲੇ ਆ, ਅਸੀਂ ਘਰਾਂ ਨੂੰ ਚੱਲੇ ਆ।
ਹਾਂ, ਜੀ, ਹਾਂ,
ਤੇ ਜਦੋਂ ਅੱਗਿਓਂ ਮਾਤਾ ਭਾਗੋ ਜੀ ਵਰਗੇ ਨੇ ਇਹ ਕਹਿ ਦਿੱਤਾ ਲਓ ਚੂੜੀਆਂ ਪਹਿਨ ਲਓ,
ਹਾਂ, ਚੂੜੀਆਂ ਪਾ ਲਓ ਭੈਣਾਂ ਨੇ, ਬਿਲਕੁਲ।
ਇਹ ਜੋ ਦਿਨ ਆਪਾਂ ਸ਼ਹੀਦੀ ਸ਼ਹਾਦਤ ਦੇ ਕਹਿ ਰਹੇ ਹਾਂ, ਇਹ ਸੱਚ ਦੀ ਆਵਾਜ਼ ਜਿਹੜੀ ਹੈ ਭਗਤੀ ਲਹਿਰ ਦਾ ਬਹੁਤ ਵੱਡਾ ਸਿਧਾਂਤ ਆ।
ਹੂੰ ਜੀ।
ਚਾਹੇ ਸਤਿਗੁਰੂ ਨਾਨਕ ਦੇਵ ਜੀ ਨੂੰ, ਚਾਹੇ ਕਬੀਰ ਜੀ ਨੂੰ, ਚਾਹੇ ਨਾਮਦੇਵ ਜੀ ਨੂੰ, ਚਾਹੇ ਰਵਿਦਾਸ ਮਹਾਰਾਜ ਜੀ ਨੂੰ, ਚਾਹੇ ਜਿੰਨੇ ਵੀ ਸਾਡੇ ਗੁਰੂਆਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਬਾਣੀ, ਉਹ ਕਦੀ ਵੀ ਅਡੋਲ ਆ ਉਹ।
ਜੀ, ਹੂੰ ਬਿਲਕੁਲ।
ਤੇ ਜਿਹੜੇ ਸਾਡੇ ਸਾਹਿਬਜ਼ਾਦੇ ਆ, ਜਦੋਂ ਅੰਮ੍ਰਿਤ ਗੁਰੂਆਂ ਤੋਂ ਛਕ ਲਿਆ ਤੇ ਫਿਰ ਉਹ ਕਦੀ ਡੋਲਣ ਵਾਲੇ ਨਹੀਂ ਸੀ।
ਜੀ, ਹੂੰ
ਇਹ ਵਜ਼ੀਰ ਖਾਂ ਹੋਣਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਜਿਹੜੇ ਸਾਹਿਬਜ਼ਾਦੇ ਆ ਇਹ ਸੱਚ ਦੀ ਖਾਤਰ ਆਪਣਾ ਬੰਦ ਬੰਦ ਕਟਾਉਣ ਵਾਲੇ ਆ।
ਜੀ ਹੂੰ ਓਹੋ।
ਸੋ ਮਾਤਾ ਗੁਜਰੀ ਦੀ ਸ਼ਹਾਦਤ ਔਰ ਇਹ ਸਾਰੀਆਂ ਸ਼ਹਾਦਤਾਂ ਤੋਂ ਬਾਅਦ ਇੱਥੇ ਤੱਕ ਉਹਨਾਂ ਨੇ ਕੀਤਾ ਕਿ ਮੋਤੀ ਰਾਮ ਮਹਿਰੇ ਨੇ ਜਿਹੜੇ ਦੁੱਧ ਦੀ ਸੇਵਾ ਕੀਤੀ, ਇੰਨੇ ਜਲਾਦ ਸੀਗੇ ਕਿ ਉਹਦੇ ਪਰਿਵਾਰ ਨੂੰ ਪੀੜ ਕੇ ਰੱਖ ਦਿੱਤਾ
ਹੂੰ ਆਹਾ, ਰੱਖਤਾ ਸਿਰਫ ਉਹਨਾਂ ਨੂੰ ਦੁੱਧ ਪਿਆਉਣ ਦੀ ਇਵਜ਼ ਦੇ ਵਿੱਚ।
ਹਾਂ। ਤੇ ਜਿਹੜੀ ਬੱਚਿਆਂ ਦੇ ਲਈ ਜਗ੍ਹਾ ਸੰਸਕਾਰ ਲਈ ਲਈ ਗਈ ਹੈ, ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਜਿੱਥੇ ਉਹਨਾਂ ਦਾ ਆਪਾਂ ਟੋਡਰਮਲ ਜੀ ਨੇ ਮੋਹਰਾਂ ਸੋਨੇ ਦੀਆਂ ਖੜੀਆਂ ਕਰਕੇ ਜਿੰਨੀ ਧਰਤੀ ਲਈ ਹੈ ਉਹ ਮੁੱਲ ਤਾਰਿਆ।
ਜੀ, ਆਹਾ, ਹੂੰ ਓਹੋ,
ਸੋ ਇਹ ਜਿਹੜੀ ਸ਼ਹਾਦਤ ਆ, ਇਹ ਦੁਨੀਆ ਦੇ ਇਤਿਹਾਸ ਵਿੱਚ ਇਦਾਂ ਦੀ ਸ਼ਹਾਦਤ ਕਿਤੇ ਹੋਈ ਨਹੀਂ।
ਹੂੰ ਹੋਈ ਨਹੀਂ ਹੈ, ਬਿਲਕੁਲ।
ਸੋ ਗੁਰੂਆਂ ਨੇ ਜਦੋਂ ਇੱਕ ਸਿਧਾਂਤ ਪੈਦਾ ਕਰ ਦਿੱਤਾ ਕਿ ਅਸੀਂ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਪਾਤਸ਼ਾਹੀਆਂ ਦੇਣੀਆਂ, ਤਾਂ ਬਾਈ ਧਾਰ ਦੇ ਰਾਜੇ ਜਿਹੜੇ ਆ ਉਹਨਾਂ ਨੂੰ ਗੱਲ ਪਚੀ ਨਹੀਂ।
ਜੀ, ਹੂੰ ਹੂੰ ਜੀ।
ਦੂਸਰਾ ਸਿਧਾਂਤ ਇਹ ਫਿਕਸ ਕਰ ਦਿੱਤਾ ਕਿ ਜਾਤ ਪਾਤ ਅੱਜ ਤੋਂ ਖਤਮ।
ਹੂੰ ਨਹੀਂ ਫਿਰ ਕੀ ਖਤਮ ਹੋਈ ਹੈ ਸਰ? ਤੁਸੀਂ ਕਿਹਾ ਕਿ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾਇਆ ਗੁਰੂ ਸਾਹਿਬ ਨੇ।
ਸੋ ਹੋਤਾ ਜੀ ਦੇਖੋ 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 ਜਿਹੜੀ ਆਪਾਂ ਗੱਲ ਕਹਿੰਦੇ ਵੀ ਖਤਮ ਹੋਈ ਹੈ, ਇਹ ਮਾਨਸਿਕਤਾ ਦੀ ਗੱਲ ਆ।
ਜੀ। ਹੂੰ ਹੂੰ
ਇਹ ਮੇਰੀ ਜਿਹੜੀ ਮਾਨਸਿਕਤਾ ਮੈਨੂੰ ਆਪਣੇ ਆਪ 'ਤੇ ਦੇਖਣਾ ਚਾਹੀਦਾ।
ਬਹੁਤ
ਜੇ ਆਪਾਂ ਕਹੀਏ ਵੀ ਗੁਰੂਆਂ ਦੇ ਕਰਕੇ ਕੀ ਖਤਮ ਹੋ ਗਈ, ਜਿਹੜਾ ਬੰਦਾ ਕਰ ਰਿਹਾ ਉਹਦੀ ਕੋਈ ਮਾਨਸਿਕਤਾ ਹੀ ਨਹੀਂ ਗੀ, ਉਹ ਸੱਚ ਤੇ ਖੜਾ ਹੀ ਨਹੀਂ ਗਾ।
ਹੂੰ ਮਤਲਬ ਜਦ ਗੁਰੂ ਸਾਹਿਬ ਨੇ ਭਿੰਨ ਭੇਦ ਨਹੀਂ ਕੀਤਾ ਤਾਂ ਫਿਰ ਆਪਾਂ ਮਤਲਬ ਕੌਣ ਹੁੰਦੇ ਆ ਭਿੰਨ ਭੇਦ ਕਰਨ ਵਾਲੇ ਸਰ?
ਹਾਂ, ਆਪਾਂ ਉਹ ਹੁੰਦੇ ਆ ਜਿਹੜੇ ਬੱਚਿਆਂ ਨੂੰ ਕੁਰਬਾਨ ਕਰਨ ਵਾਲੇ ਸੀਗੇ।
ਆਏ ਉਹ ਹਾਂ,
ਆਪਾਂ ਉਹ ਆ, ਜੇਕਰ ਆਪਾਂ ਜਾਤ ਪਾਤ ਅੱਜ ਵੀ ਮੰਨਦੇ ਹਾਂ, ਜੇਕਰ ਆਪਾਂ ਜਾਤ ਪਾਤ ਜਿਹੜੀ ਭਗਤੀ ਲਹਿਰ ਦਾ ਮੇਨ ਸਿਧਾਂਤ ਸੀ ਕਿ ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨਬੋ, ਸੋ ਉਹਨਾਂ ਨੇ ਜੋ ਸਿਧਾਂਤ ਦਿੱਤਾ ਉਹ ਉਸ ਵੇਲੇ ਦੇ ਲੋਕਾਂ ਨੂੰ ਨਹੀਂ ਪਚਿਆ।
ਬਿਲਕੁਲ ਜੀ, ਪਹਿਚਾਨ ਉਹ, ਬਿਲਕੁਲ। ਹੂੰ ਜੀ।
ਔਰ ਉਹਨਾਂ ਨੂੰ ਇਹ ਵੀ ਲੱਗਾ ਕਿ ਇਹ ਜਿਹੜੀ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਅਦ ਵਿੱਚ ਗੁਰੂਆਂ ਨੇ ਤਲਵੰਡੀ ਸਾਬੋ ਦੇ ਵਿੱਚ ਦਿੱਤੀ, ਨੌਵੇਂ ਪਾਤਸ਼ਾਹ ਦੇ ਸ਼ਲੋਕ ਐਡ ਕਰਕੇ ਜਾਂ ਉਹਨਾਂ ਦੀ ਬਾਣੀ ਐਡ ਕਰਕੇ, ਜੋ ਆਦਿ ਗ੍ਰੰਥ ਤੋਂ ਹੀ ਉਹਨਾਂ ਨੂੰ ਇਹ ਦੁੱਖ ਸੀਗਾ ਕਿ ਉਹਨਾਂ ਲੋਕਾਂ ਦੀ ਬਾਣੀ ਵਿੱਚ ਆ ਗਈ ਹੈ ਜਿਨ੍ਹਾਂ ਨੂੰ ਅਸੀਂ ਕਦੀ ਬਰਾਬਰਤਾ ਦਾ ਦਰਜਾ ਦੇਣਾ ਹੀ ਨਹੀਂ ਚਾਹੁੰਦੇ।
ਜੀ ਹੂੰ ਜੀ, ਆਹਾ
ਸੋ ਗੁਰੂਆਂ ਨੇ ਕਿਤੇ ਵੀ ਭੰਨ ਭੇਦ ਨਹੀਂ ਕੀਤਾ।
ਹੂੰ
ਤੇ ਜੇਕਰ ਉਹਨਾਂ ਨੂੰ ਲੱਗਦਾ ਕਿ ਇਹੋ ਜਿਹੀ ਗੱਲ ਆਪਾਂ ਕਰਨੀ ਹੈ ਤੇ ਫਿਰ ਭਗਤੀ ਲਹਿਰ ਦਾ ਸਿਧਾਂਤ ਹੀ ਫੇਲ ਹੋ ਜਾਣਾ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਜਿੰਨਾ ਮਰਜ਼ੀ ਲੋਕਾਂ ਦੇ ਉੱਤੇ ਤਸ਼ੱਦਦ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਲੇਕਿਨ ਵਿਚਾਰਧਾਰਾ ਜਿਹੜੀ ਗੁਰੂਆਂ ਦੀ ਹੈ, ਚਾਹੇ ਇੱਕ ਬਚੇ ਤੇ ਚਾਹੇ ਲੱਖਾਂ ਬਚਣ, ਤੇ ਮਰ ਨਹੀਂ ਸਕਦੀ।
ਹੂੰ ਜੀ, ਬਿਲਕੁਲ।
ਸਾਰੀ ਦੁਨੀਆ ਦੇ ਉੱਤੇ ਜਿਹੜੀ ਉੱਤਮ ਤੋਂ ਉੱਤਮ ਵਿਚਾਰਧਾਰਾ ਆ, ਉਹ ਭਗਤੀ ਲਹਿਰ ਦੇ ਕੇ ਗਈ ਹੈ।
ਹੂੰ ਜੀ ਬਿਲਕੁਲ।
ਜੇਕਰ ਉਸ ਤੋਂ ਬਾਅਦ ਦੁਨੀਆ ਦੇ ਉੱਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਹੈ ਤੇ ਇਸ ਪ੍ਰਿੰਸੀਪਲ ਨੇ ਹੀ ਖੜਕਾਈ ਹੈ।
ਹੂੰ ਹੂੰ ਖੜਕਾਈ ਹੈ ਬਹੁਤ।
ਤੇ ਜੇਕਰ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਜਿਹਦੇ ਅੱਜ ਤੱਕ ਜਿੱਥੇ ਭਿੰਨ ਭੇਦ ਨਹੀਂ ਹੋਇਆ, ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦੁਨੀਆ ਯਾਦ ਕਰ ਰਹੀ।
ਹੂੰ ਜਾ ਹਾਂ ਹਾਂ ਬਿਲਕੁਲ।
ਤੇ ਅੱਜ ਵੀ ਜੇਕਰ ਆਪਾਂ ਕਹੀਏ ਤਾਂ ਅੰਗਰੇਜ਼ਾਂ ਨੂੰ ਇਹ ਦੇਖਣਾ ਪੈ ਗਿਆ ਸੀਗਾ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਸਕਦੇ, ਬਾਕੀ ਅਸੀਂ ਸਾਰਾ ਭਾਰਤ ਜਿਹੜਾ ਆ ਗੁਲਾਮ ਕਰ ਲਿਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਜਿਹੜੀ ਸਿਧਾਂਤ ਤੇ ਗੁਰੂਆਂ ਦਾ ਸਿਧਾਂਤ ਹੈ, ਅਗਰ ਤੁਸੀਂ ਗੁਰੂਆਂ ਦੇ ਸਿਧਾਂਤ ਤੇ ਚੱਲ ਰਹੇ ਆ ਔਰ ਮੈਂ ਮੇਰੇ ਨੂੰ ਛੱਡ ਦਿੱਤਾ ਤੇ ਇਸ ਤਨ ਦੀ ਪਰਵਾਹ ਨਹੀਂ ਕੋਈ।
ਜੀ ਜੀ ਬਿਲਕੁਲ ਬਿਲਕੁਲ
ਇਸ ਕਰਕੇ ਇਹ ਜਿਹੜਾ ਸ਼ਹਾਦਤ ਦਾ ਆਖਰੀ ਪੰਦਰਵਾੜਾ ਆਉਂਦਾ ਹੈ ਦਸੰਬਰ ਦਾ, ਤੇ ਪੋਹ ਦੇ ਛੇ ਤੋਂ ਸਟਾਰਟ ਹੋ ਜਾਂਦਾ, ਸੋ ਬਾਰਾਂ ਪੋਹ ਤੱਕ ਜਿਹੜਾ ਇਹੋ ਹੈ, ਇਹ ਬਹੁਤ ਵੱਡਾ ਸ਼ਹਾਦਤ ਆ, ਜਿੱਥੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਹੈ।
ਜੀ ਹੂੰ ਜੀ ਬਿਲਕੁਲ। ਹੂੰ ਹੂੰ ਜੀ ਹੂੰ
ਸੋ ਸਹੋਤਾ ਜੀ, ਦੁਨੀਆ ਦੇ ਉੱਤੇ ਬੈਠੇ ਨਹੀਂ ਰਹਿਣਾ, ਬੈਠੇ ਨਹੀਂ ਰਹਿਣਾ, ਸਭ ਨੇ ਜਾਣਾ, ਲੇਕਿਨ ਮਾਨਵਤਾ ਦੀ ਖਾਤਰ ਸੱਚ ਤੇ ਚੱਲਦੇ ਹੋਏ ਅਗਰ ਸੀਸ ਚਲੇ ਜਾਂਦਾ ਤੇ ਕੋਈ ਪਰਵਾਹ ਨਹੀਂ ਹੁੰਦੀ।
ਬਿਲਕੁਲ ਬਿਲਕੁਲ। ਜਾਣਾ ਸਭ ਨੇ, ਕੋਈ ਪਰਵਾਹ ਨਹੀਂ ਹੈ। ਬਿਲਕੁਲ ਬਿਲਕੁਲ।
ਇਸ ਕਰਕੇ ਅੱਜ ਦੇ ਜਿਹੜਾ ਦਿਨ ਆ, ਇਹ ਜਿਹੜੇ ਦਿਨ ਆ, ਇਹ ਬਹੁਤ ਹੀ ਸਾਨੂੰ ਇਹਦੇ ਦਿਨਾਂ ਨੂੰ ਯਾਦ ਕਰਨਾ ਚਾਹੀਦਾ ਔਰ ਸਾਡੇ ਵਿੱਚ ਇਹੋ ਜਿਹੀ ਭਾਵਨਾ ਆਉਣੀ ਚਾਹੀਦੀ ਹੈ ਕਿ ਜਿਹੜੀ ਨਵਾਬ ਮਲੇਰਕੋਟਲੇ ਦੇ ਵਿੱਚ ਆਈ, ਉਹਨਾਂ ਨੇ ਲਿਖਿਆ ਸੀਗਾ, ਬਦਲਾ ਹੀ ਲੈਣਾ ਹੋਗਾ बदला ही लेना होगा तो लेंगे बाप से, बदला ही लेना होगा तो लेंगे बाप से, महफूज रखे हमको खुदा ऐसे पाप से।
ਹੂੰ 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 ਆਹਾ ਹਾ ਹਾ, ਕੀ ਬਾਤ ਹੈ, ਕੀ ਬਾਤ ਹੈ। ਬਿਲਕੁਲ।
ਉਹ ਤਾਂ ਪਾਪ ਸਮਝਦੇ ਸੀ ਬੱਚਿਆਂ ਨੂੰ ਮਾਰਨਾ।
ਹੂੰ ਬਿਲਕੁਲ।
ਇਸ ਕਰਕੇ ਮਲੇਰਕੋਟਲੇ ਦਾ ਹਾ ਦਾ ਨਾਰਾ ਇਹ ਰਹਿੰਦੀ ਦੁਨੀਆ ਤੱਕ ਯਾਦ ਰਹਿਣਾ।
ਬਿਲਕੁਲ।
ਬੇਸ਼ੱਕ ਉਹਨਾਂ ਦੇ ਬ੍ਰਦਰ ਗਏ, ਭਾਂਜਾ ਗਿਆ, ਲੇਕਿਨ ਉਹ ਸੱਚ ਦੇ ਆਵਾਜ਼ ਦੇ ਉੱਤੇ ਖੜੇ ਸੀ।
ਜੀ ਜੀ ਹੂੰ ਹਾਂ।
ਨੋ ਡਾਊਟ ਕਿ ਮਲੇਰਕੋਟਲੇ ਦੀਆਂ ਵੀ ਫੌਜਾਂ ਆਈਆਂ ਸੀਗੀਆਂ, ਲੇਕਿਨ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿਹਦੇ ਨਾਲ ਸਾਡੀ ਜੰਗ ਆ, ਅਸੀਂ ਉਹਦੇ ਨਾਲ ਜੰਗ ਕਰੀਏ, ਬੱਚਿਆਂ ਨਾਲ ਜੰਗ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਤੇ ਗੰਗੂ, ਜਿਹੜਾ ਆਪਾਂ ਗੰਗੂ ਦੀ ਗੱਲ ਕੀਤੀ ਸੀ, ਗੰਗੂ ਇੱਕ ਰਸੋਈਆ ਸੀਗਾ ਉਹਨਾਂ ਦਾ।
ਹੂੰ ਹਾਂ।
ਜੇ ਘਰ ਦਾ ਭੇਤੀ ਲੰਕਾ ਢਹਿ ਜਾਵੇ ਤਾਂ ਫਿਰ ਦੋਸ਼ ਕਿਹਨੂੰ ਦੇਣਾ?
ਜੀ। ਬਿਲਕੁਲ।
ਸੋ ਵਿਚਾਰਧਾਰਾ ਜਿਹੜੀ ਗੁਰੂਆਂ ਦੀ ਹੈ, ਇਹਦੇ ਅੱਗੇ ਨਤਮਸਤਕ ਹੋਣਾ ਜਿਹੜਾ ਇੱਕ ਬੰਦੇ ਦਾ ਕਿਰਦਾਰ ਚਾਹੀਦਾ।
ਬਿਲਕੁਲ।
ਅਸੀਂ ਸਾਨੂੰ ਝਰੀਟ ਆ ਜਾਵੇ, ਅਸੀਂ ਟੋਲਰੇਟ ਨਹੀਂ ਕਰਦੇ।
ਜੀ।
ਪਿਤਾ ਚਲੇ ਜਾਣਾ, ਪੂਰਾ ਪਰਿਵਾਰ ਚਲੇ ਜਾਣਾ, ਔਰ ਪਿਤਾ ਦਾ ਦਾਦਾ ਜਿਹੜਾ ਮਹਾਨ ਸ਼ਹੀਦ, ਸ਼ਹੀਦਾਂ ਦੇ ਸਰਤਾਜ, ਉਹ ਉਹ ਜਾਣੇ।
ਪੂਰਾ ਪਰਿਵਾਰ, ਹਾਂ, ਆਹਾ ਹਾ, ਓਹ ਹੋ ਹੋ,
ਤੇ ਜੇ ਕਹੀਏ ਇਸ ਵਿਚਾਰਧਾਰਾ ਦੇ ਉੱਤੇ ਚੱਲ ਕੇ ਮਨੀ ਸਿੰਘ ਦੇ ਪਰਿਵਾਰ ਦੇ ਬਾਰਾਂ ਸ਼ਹੀਦ ਹੋ ਗਏ, ਔਰ ਜਦੋਂ ਵਿਛੋੜਾ ਪਿਆ ਆ, ਉਹਨਾਂ ਦਾ ਬੇਟਾ ਉਦੇ ਸਿੰਘ ਪਹਿਲਾਂ ਸ਼ਹੀਦ ਹੋਏ ਨਰਮੋਗੜ੍ਹ ਦੇ ਵਿੱਚ।
ਸ਼ਹੀਦ ਹੋਏ, ਬਿਲਕੁਲ।
ਸੋ ਇਸ ਕਰਕੇ ਇਹ ਜਿਹੜੀ ਵਿਚਾਰਧਾਰਾ ਹੈ, ਇਸ ਵਿਚਾਰਧਾਰਾ ਨੂੰ ਨਤਮਸਤਕ ਹੋਣ ਦੀ ਲੋੜ ਹੈ।
ਹੂੰ
ਜੇਕਰ ਤੁਸੀਂ ਦੁਨੀਆ ਤੇ ਕਹੋ ਵੀ ਕੀ ਇਹ ਹੋ ਜਾਊਗਾ, ਤੇ ਜੇ ਆਪਾਂ ਇਹ ਕਹੀਏ ਵੀ ਰਾਜ ਜਿਹੜਾ ਉਹ ਚਾਹੁੰਦੇ ਸੀਗੇ ਕਿ ਦੁਨੀਆ ਦੇ ਉੱਤੇ ਇੱਕ ਦੂਜੇ ਨੂੰ ਬਰਾਬਰਤਾ ਦਾ ਦਰਜਾ ਦਈਏ ਅਸੀਂ, ਜੇ ਹੁਣ ਬੰਦੇ ਨਹੀਂ ਦੇ ਰਹੇ ਤਾਂ ਕੌਣ ਜ਼ਿੰਮੇਵਾਰ ਆ?
ਹੂੰ ਹੂੰ ਹੂੰ
ਉਹੀ ਬੰਦਾ ਜ਼ਿੰਮੇਵਾਰ ਆ ਜਿਹਦੀ ਮਾਨਸਿਕਤਾ ਇਹੋ ਜਿਹੀ ਹੈ।
ਜ਼ਿੰਮੇਵਾਰ ਹੈ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਜੱਸਲ ਸਾਹਿਬ, ਤੁਸੀਂ ਵਾਕਈ ਇਤਿਹਾਸ ਨੂੰ ਬਹੁਤ ਵਧੀਆ ਤਰੀਕੇ ਨਾਲ ਯਾਦ ਕੀਤਾ ਹੈ ਔਰ ਪੂਰੀ ਦੁਨੀਆ ਨੇ ਤੁਹਾਡੀ ਗੱਲਬਾਤ ਨੂੰ ਸੁਣਿਆ। ਇਹਨਾਂ ਦਿਨਾਂ ਵਿੱਚ ਜਿਵੇਂ ਪੋਹ ਦਾ ਮਹੀਨਾ ਚੱਲ ਰਿਹਾ ਔਰ ਛੇ ਪੋਹ ਤੋਂ ਜਿਹੜੀ ਇਹ ਪੂਰੀ ਸਫਰੇ ਸ਼ਹਾਦਤ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਪੂਰੀ ਡਿਟੇਲ ਦੇ ਵਿੱਚ ਜੱਸਲ ਸਾਹਿਬ ਨੇ ਦੱਸਿਆ ਹੈ। ਸੋ ਜੱਸਲ ਸਾਹਿਬ, ਤੁਹਾਡੀ ਗੱਲਬਾਤ ਤੋਂ ਜਾਂ ਇਤਿਹਾਸ ਨੂੰ ਪੜ੍ਹ ਕੇ ਸਾਨੂੰ ਸਿੱਖਿਆ ਲੈਣੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਸਰ?
ਜੋ ਇਹ ਪੰਦਰਵਾੜੇ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਦੁਨੀਆ ਤੋਂ ਜੈਸੇ ਜਲ ਤੇ ਬੁਦਬੁਦਾ ਬਿਨਸੇ ਉਪਜੇ ਨੀਤ, ਜਗ ਰਚਨਾ ਐਸੇ ਰਚੀ ਕਹੋ ਨਾਨਕ ਸੁਨ ਮੀਤ।
ਹੂੰ
ਇਹ ਤਾਂ ਇੱਕ ਸੁਪਨੇ ਦੀ ਤਰ੍ਹਾਂ ਆ ਦੁਨੀਆ, ਜਾਣਾ ਸੱਚ ਹੈ, ਪਰ ਜੇਕਰ ਝੂਠ ਦੇ ਅੱਗੇ ਝੁਕ ਗਏ ਤੇ ਸੌ ਸਾਲ ਗੁਜ਼ਾਰ ਵੀ ਲਿਆ, ਉਹ ਜ਼ਿੰਦਗੀ ਨਹੀਂ ਗਈ।
ਜੀ। ਹੂੰ ਬਿਲਕੁਲ।
ਸੋ ਸਾਨੂੰ ਚਾਹੀਦਾ ਕਿ ਗੁਰੂਆਂ ਦਾ ਸਿਧਾਂਤ ਕਿ ਬਰਾਬਰਤਾ ਨੂੰ ਅਸੀਂ ਸਭ ਨੂੰ ਦੇਈਏ।
ਜੀ।
ਨੰਬਰ ਦੋ ਤੇ ਮੈਂ ਮੇਰੀ ਛੱਡੀਏ।
ਹੂੰ
ਇੱਥੇ ਕੋਈ ਵੀ ਕੁੱਲੀਆਂ ਤੇ ਧਾਰਿਆਂ ਦਾ ਕੋਈ ਮਤਲਬ ਨਹੀਂ, ਮਹਿਲਾਂ ਦਾ ਕੋਈ ਮਤਲਬ ਨਹੀਂ, ਮਤਲਬ ਹੈ ਸਿਧਾਂਤ ਦਾ।
ਬਿਲਕੁਲ।
ਅਗਰ ਸਿਧਾਂਤ ਦੇ ਅਸੀਂ ਖੜੇ ਹਾਂ, ਗੁਰੂ ਜੀ ਸਿਧਾਂਤ ਤੇ ਖੜੇ ਸੀ, ਤਾਂ ਉਹਨਾਂ ਨੇ ਜੋ ਸਿੰਘ ਸਾਜ ਕੇ ਗਏ ਹੈ, ਉਹ ਸਿੰਘ ਜਿਹੜੇ ਹੈ, ਜੇਕਰ ਅਸੀਂ ਕਹੀਏ ਵੀ ਇਹ ਵਿਚਾਰਧਾਰਾ ਮਰ ਜਾਣੀ ਹੈ, ਲਾਡਲੀਆਂ ਫੌਜਾਂ ਅੱਜ ਵੀ ਕਾਇਮ ਹਨ।
ਹੂੰ ਜੀ, ਹੂੰ ਬਿਲਕੁਲ ਬਿਲਕੁਲ।
ਉਹ ਗੱਲ ਵੱਖਰੀ ਆ ਕਿ ਰਾਜ ਜਿਨ੍ਹਾਂ ਦਾ ਆਇਆ, ਉਹ ਜੇ ਵਿਚਾਰਧਾਰਾ ਨੂੰ ਠੇਸ ਪਹੁੰਚਾਉਣਗੇ ਤੇ ਉਹ ਗੁਰੂ ਦੇ ਸਿੱਖ ਨਹੀਂ ਕਹਾ ਸਕਦੇ।
ਹੂੰ ਬਚਾਓ, ਬਿਲਕੁਲ, ਬਿਲਕੁਲ।
ਇਹ ਵਿਚਾਰਧਾਰਾ ਤਾਂ ਇਹ ਆ ਕਿ ਰਾਜ ਰਹੇ ਨਾ ਰਹੇ, ਜਦੋਂ ਉਹ ਕਹਿ ਗਏ ਵੀ ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਕੇ ਲਿਆਂਦੇ ਰਹਿਣਾ, ਤੇ ਫਿਰ ਰਾਜ ਕਾਹਦਾ?
ਹੂੰ ਬਿਲਕੁਲ ਵਾਹ, ਬਿਲਕੁਲ।
ਉਹ ਰਾਜ ਕਾਹਦਾ ਜਿਹੜਾ ਵਿਚਾਰਧਾਰਾ ਨੂੰ ਠੇਸ ਪਹੁੰਚਾਵੇ। ਸੋ ਮੈਂ ਆਉਣ ਵਾਲੇ ਯੰਗ ਯੂਥ ਨੂੰ ਇੱਕੋ ਹੀ ਅੱਜ ਦੇ ਦਿਨ ਤੇ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਸਤਾਈ ਦਸੰਬਰ ਤੱਕ ਇਹ ਚੱਲਣਾ ਆ ਪੰਦਰਵਾੜਾ ਇਸ ਸ਼ਹਾਦਤ ਦੇ ਸਫ਼ਰ ਨੂੰ ਸਾਨੂੰ ਯਾਦ ਕਰਦੇ ਹੋਏ, ਗੁਰੂਆਂ ਨੂੰ ਯਾਦ ਕਰਦੇ ਹੋਏ, ਜੋ ਭਗਤੀ ਲਹਿਰ ਦੀ ਵਿਚਾਰਧਾਰਾ ਆ ਉਹਨੂੰ ਯਾਦ ਕਰਦੇ ਹੋਏ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਜੀਵਨ ਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਸੱਚ ਦੇ ਲਈ ਕੁਰਬਾਨੀ ਕਰਨੀ ਪੈਂਦੀ ਹੈ ਤੇ ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਜੀ, ਬਿਲਕੁਲ।
ਨਹੀਂ ਤਾਂ ਅਸੀਂ ਝੂਠ ਦੇ ਅੱਗੇ ਜੇਕਰ ਮਾਸਾ ਵੀ ਝੁਕ ਗਏ ਤਾਂ ਫਿਰ ਸਾਡਾ ਜੀਵਨ ਜਿਹੜਾ ਇਹ ਵਿਅਰਥ ਹੈ।
ਬਿਲਕੁਲ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ ਔਰ YouTube channel POSU-NAMA ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਨੌਜਵਾਨ ਪੀੜ੍ਹੀ ਤੱਕ ਇਹ ਵੀਡੀਓ ਜਾਵੇ ਤੇ ਉਹ ਇਤਿਹਾਸ ਦੇ ਨਾਲ ਜੁੜ ਸਕਣ। ਸੋ ਬਹੁਤ ਬਹੁਤ ਮਿਹਰਬਾਨੀ ਜੱਸਾ ਸਾਹਿਬ, ਤੁਸੀਂ ਵਕਤ ਕੱਢਿਆ। ਸੋ ਇੱਕ ਵਾਰ ਫਿਰ ਕਹਿ ਦਿਆਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਭੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।